ਦੂਸਰਾ, ਤੁਹਾਡੇ ਪਿੰਡ ਦੇ ਵਿੱਚ ਜਿਹੜਾ ਟੋਭਾ, ਪਿੰਡ ਦਾ ਟੋਭਾ ਜਿਹਨੂੰ ਛੱਪੜ ਕਹਿੰਦੇ ਆਪਾਂ, ਹੁਣ ਤੋਂ ਇੱਕ ਹਫ਼ਤੇ ਦੇ ਵਿੱਚ ਵਿੱਚ, ਸਿਰਫ ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਡੇ ਪਿੰਡ ਦੇ ਛੱਪੜ ਦਾ ਜਿੰਨਾ ਪਾਣੀ ਹੋਊਗਾ, ਇਹ ਪਾਣੀ ਬਾਹਰ ਕਢਵਾ ਕੇ, ਇਹਦੀ ਗਾਰ ਚੰਗੀ ਤਰ੍ਹਾਂ ਸਾਫ਼ ਕਰਵਾ ਕੇ, ਇਹ ਜਿਹੜੇ ਤੁਹਾਡੇ ਪਿੰਡ ਦਾ ਛੱਪੜ ਹੋਊਗਾ, ਇਹਨੂੰ ਇੱਕ ਨੰਬਰ ਦਾ ਸਾਫ਼ ਸੁਥਰਾ ਮੈਂ ਬਣਾ ਕੇ ਦਊਂਗਾ। ਮੇਰੇ ਤੁਹਾਡੇ ਨਾਲ ਵਾਅਦਾ ਹੈ। ਤੁਹਾਡੇ ਪਿੰਡ ਦੀ ਇਸ਼ਨਪੁਰ ਦੇ ਵਿੱਚ ਆਉਣ ਵਾਲੇ ਤਿੰਨ ਮਹੀਨੇ ਦੇ ਵਿੱਚ ਵਿੱਚ ਮੈਂ ਬੱਚਿਆਂ ਦੇ ਖੇਡਣ ਲਈ ਟੌਪ ਕੁਆਲਿਟੀ ਦਾ ਪਲੇਗਰਾਉਂਡ ਬਣਾ ਕੇ ਦਊਂਗਾ। ਮੇਰਾ ਇਹ ਤੁਹਾਡੇ ਨਾਲ ਵਾਅਦਾ ਹੈ, ਟੌਪ ਕੁਆਲਿਟੀ ਦਾ, ਜਿੱਥੇ ਬੱਚੇ ਖੇਡ। ਇਸ ਕਰਕੇ ਸਾਡੇ ਕੋਲ ਪੈਸੇ ਵੀ ਬੜੇ ਲਿਮਟਿਡ ਹੁੰਦੇ ਨੇ, ਤਾਂ ਅਸੀਂ ਲਿਮਟਿਡ ਪੈਸੇ ਲਾ ਕੇ ਕੰਮ ਸਾਰਾ ਕਰਵਾ ਕੇ ਦੇਣਾ। ਸੋ ਇਸ ਕਰਕੇ ਜਿਹੜੀਆਂ ਡਿਮਾਂਡਸ ਹੋਈਆਂ, ਸਾਨੂੰ ਜਾਇਜ਼ ਡਿਮਾਂਡ ਦੱਸ ਦਿਓ, ਅਸੀਂ ਉਹ ਤੁਹਾਡੀਆਂ ਪੂਰੀਆਂ ਕਰਵਾਵਾਂਗੇ। ਧੰਨਵਾਦ।
ਪੰਜਾਬ ਦੇ ਕੈਬਨਿਟ ਮੰਤਰੀ ਤਰੁਨਪ੍ਰੀਤ ਸਿੰਘ ਸੌਂਦ ਨੇ ਸੂਬੇ ਨੂੰ ਨਸ਼ਾ ਮੁਕਤ ਕਰਨ ਲਈ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਨਸ਼ਿਆਂ ਖਿਲਾਫ਼ ਫੈਸਲਾਕੁੰਨ ਲੜਾਈ ਦੇ ਅਗਲੇ ਪੜਾਅ ਵਿੱਚ ਨਸ਼ਾ ਮੁਕਤੀ ਯਾਤਰਾ ਤਹਿਤ ਹਲਕਾ ਖੰਨਾ ਦੇ ਪਿੰਡ ਇਸ਼ਨਪੁਰ, ਹੋਲ ਅਤੇ ਬੌਪੁਰ ਵਿੱਚ ਪਹੁੰਚ ਕੇ ਪਿੰਡ ਪੱਧਰ ਅਤੇ ਵਾਰਡ ਪੱਧਰ ਦੀਆਂ ਰੱਖਿਆ ਕਮੇਟੀਆਂ ਨਾਲ ਜਾਗਰੂਕਤਾ ਸਮਾਗਮਾਂ ਵਿੱਚ ਸ਼ਿਰਕਤ ਕੀਤੀ ਅਤੇ ਵੱਡੀ ਗਿਣਤੀ ਵਿੱਚ ਪਹੁੰਚੇ ਲੋਕਾਂ ਨੂੰ ਨਸ਼ਿਆਂ ਵਿਰੁੱਧ ਲਾਮਬੰਦ ਕੀਤਾ। ਕੈਬਨਿਟ ਮੰਤਰੀ ਸ਼੍ਰੀ ਤਰੁਨਪ੍ਰੀਤ ਸਿੰਘ ਸੌਂਦ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਦੀ ਯੋਗ ਅਗਵਾਈ ਹੇਠ ਨਸ਼ਿਆਂ ਤੇ ਨਸ਼ਾ ਤਸਕਰਾਂ ਦੇ ਖਾਤਮੇ ਤੱਕ ਨਸ਼ਿਆਂ ਵਿਰੁੱਧ ਜੰਗ ਜਾਰੀ ਰਹੇਗੀ ਤੇ ਰਾਜ ਨੂੰ ਤਰੱਕੀ ਦੀਆਂ ਬੁਲੰਦੀਆਂ ਤੇ ਲਿਜਾ ਕੇ ਪੰਜਾਬ ਨੂੰ ਦੇਸ਼ ਦਾ ਵਿਕਾਸ ਪੱਖੋਂ ਮੋਹਰੀ ਬਣਾਇਆ ਜਾਵੇਗਾ ਤੇ ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਮੁੜ ਤੋਂ ਰੰਗਲਾ ਪੰਜਾਬ ਬਣ ਜਾਵੇਗਾ। ਉਹਨਾਂ ਨਸ਼ਿਆਂ ਦੇ ਖਾਤਮੇ ਲਈ ਸੰਜੀਦਗੀ ਅਤੇ ਇਕਜੁੱਟਤਾ ਨਾਲ ਕੰਮ ਕਰਨ ਦਾ ਸੁਨੇਹਾ ਦਿੱਤਾ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ। ਸੌਂਦ ਨੇ ਪਿੰਡ ਵਾਸੀਆਂ ਨੂੰ ਦੱਸਿਆ ਕਿ ਪੰਜਾਬ ਸਰਕਾਰ ਦੇ ਖਾਤਮੇ ਲਈ ਨਸ਼ਾ ਤਸਕਰਾਂ ਵਿਰੁੱਧ ਕਾਨੂੰਨ ਅਨੁਸਾਰ ਸਖਤ ਕਾਰਵਾਈ ਕਰੇਗੀ ਅਤੇ ਉਹਨਾਂ ਨੂੰ ਗੈਰ ਕਾਨੂੰਨੀ ਜਾਇਦਾਦਾਂ ਨੂੰ ਜ਼ਬਤ ਕੀਤਾ ਜਾਵੇਗਾ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਯੁੱਧ ਨਸ਼ਿਆਂ ਵਿਰੁੱਧ ਪਿੰਡਾਂ, ਵਾਰਡਾਂ, ਗਲੀ ਮੁਹੱਲਿਆਂ ਵਿੱਚ ਲੋਕਾਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਪ੍ਰਤੀ ਜਾਗਰੂਕ ਕਰਨ ਅਤੇ ਨਸ਼ਾ ਤਸਕਰਾਂ ਸਬੰਧੀ ਸੂਚਨਾ ਪੁਲਿਸ ਨੂੰ ਦੇਣ ਤਾਂ ਜੋ ਉਹਨਾਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਸਕੇ। ਕੈਬਨਿਟ ਮੰਤਰੀ ਤਰੁਨਪ੍ਰੀਤ ਸਿੰਘ ਸੌਂਦ ਵੱਲੋਂ ਇਹਨਾਂ ਜਾਗਰੂਕਤਾ ਸਮਾਗਮਾਂ ਵਿੱਚ ਪਿੰਡ ਵਾਸੀਆਂ ਨੂੰ ਪਿੰਡਾਂ, ਵਾਰਡਾਂ ਦਾ ਪਹਿਰੇਦਾਰ ਬਣ ਕੇ ਨਸ਼ਿਆਂ ਦੇ ਕੋਹੜ ਨੂੰ ਜੜ੍ਹੋਂ ਖਤਮ ਕਰਨ ਦਾ ਪ੍ਰਣ ਦਿਵਾਇਆ।
ਗੁਰੂ ਸਵਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰੇ ਨਗਰ ਪਿੰਡ ਇਸ਼ਨਪੁਰ ਵਾਸੀਆਂ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਅੱਜ ਇਸ ਮੀਟਿੰਗ, ਯੁੱਧ ਨਸ਼ਿਆਂ ਵਿਰੁੱਧ ਮੀਟਿੰਗ ਦੇ ਵਿੱਚ ਪਹੁੰਚੀਆਂ ਮੇਰੀਆਂ ਮਾਵਾਂ, ਭੈਣਾਂ, ਬਜ਼ੁਰਗੋ, ਨੌਜਵਾਨ ਵੀਰੋ, ਛੋਟੇ ਛੋਟੇ ਬੱਚਿਓ, ਪਿੰਡ ਦੀ ਪੰਚਾਇਤ, ਇਸ਼ਨਪੁਰ ਦੀ ਪੰਚਾਇਤ, ਸਰਪੰਚ ਸਾਹਿਬ, ਪੰਚ ਸਾਹਿਬ, ਜਿੰਨੇ ਵੀ ਅੱਜ ਵੱਡੇ ਛੋਟੇ ਸਾਡੇ ਸਾਰੇ ਸਾਥੀ ਉਰੇ ਪਹੁੰਚੇ ਨੇ, ਤੁਹਾਨੂੰ ਜੀ ਆਇਆਂ ਨੂੰ, ਤੁਹਾਨੂੰ welcome. ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬ ਸਰਕਾਰ ਜੋ ਤੁਹਾਡੀ ਆਪਣੀ ਚੁਣੀ ਹੋਈ ਸਰਕਾਰ ਹੈ, ਜੋ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਅੰਦਰ ਚੱਲ ਰਹੀ ਹੈ, ਸਰਕਾਰ ਨੇ ਇੱਕ ਤਹੱਈਆ ਕੀਤਾ, ਇੱਕ ਪ੍ਰਣ ਕੀਤਾ, ਇੱਕ ਵਾਅਦਾ ਕੀਤਾ ਕਿ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ, ਸੋਹਣਾ ਪੰਜਾਬ, ਚੰਗਾ ਪੰਜਾਬ ਬਣਾਉਣ ਦੇ ਲਈ। ਮੈਨੂੰ ਇੱਕ ਬੰਦੇ ਨੇ ਪੁੱਛਿਆ, ਕਹਿੰਦਾ ਜਿਹੜਾ ਉਰੋਂ ਪੁਰਾਣੇ ਪਹਿਲਾਂ ਐਮਐਲਏ ਰਹਿ ਕੇ ਗਏ ਨੇ ਤੇ ਜਿਹੜੀਆਂ ਉਰੇ ਸਰਕਾਰਾਂ ਰਹੀਆਂ, ਮੈਨੂੰ ਕਿਸੇ ਬੰਦੇ ਨੇ ਪੁੱਛਿਆ ਵੀ ਉਹਨਾਂ ਦਾ ਕੋਈ ਕੀਤਾ ਚੰਗਾ ਕੰਮ ਦੱਸੋ। ਮੈਂ ਬੜਾ ਧਿਆਨ ਲਾਇਆ, ਮੈਂ ਕਿਹਾ ਕਿਹੜਾ ਕੰਮ ਵਧੀਆ ਕੀਤਾ? ਫਿਰ ਮੈਨੂੰ ਯਾਦ ਆ ਗਿਆ, ਮੈਂ ਕਿਹਾ ਹਾਂ, ਇੱਕ ਕੰਮ ਵਧੀਆ ਕੀਤਾ, ਮੈਂ ਤਾਰੀਫ ਕਰਦਾ। ਕਹਿੰਦੇ ਕੀ? ਮੈਂ ਕਿਹਾ ਬਾਹੋ ਮਾਜਰੇ ਸ਼ਰਾਬ ਬਹੁਤ ਵਧੀਆ ਬਣਾਈ ਆ ਉਹਨਾਂ ਨੇ, ਸ਼ਰਾਬ ਫੈਕਟਰੀ ਚਲਾ ਕੇ ਨਜਾਇਜ਼, ਬਹੁਤ ਟੌਪ ਕੁਆਲਿਟੀ ਦੀ, ਮੈਂ ਕਿਹਾ ਦਾਰੂ ਬਣਾਉਂਦੇ ਸੀ ਉੱਥੇ ਸ਼ਰਾਬ ਫੈਕਟਰੀ ਚਲਾ ਕੇ। ਇਹ ਕੰਮ ਮੈਨੂੰ ਫਿਰ ਉਹਨਾਂ ਦਾ ਯਾਦ ਆਇਆ। ਸੋ ਇਹ ਨਜਾਇਜ਼ ਸ਼ਰਾਬ ਦੀਆਂ ਫੈਕਟਰੀਆਂ ਚਲਾਉਣ ਵਾਲੇ, ਨਜਾਇਜ਼ ਘਰਾਂ 'ਚ ਸੱਥਰ ਵਿਛਾਉਣ ਵਾਲੇ, ਸੀਵਰੇਜ ਦੇ ਪੈਪਾਂ 'ਚੋਂ ਰੁਪਈਆ ਖਾਣ ਵਾਲੇ, ਇਹ ਅੱਜ ਸਾਨੂੰ ਮੱਤਾਂ ਦਿੰਦੇ ਨੇ। ਸਾਢੇ ਤਿੰਨ ਸਾਲ ਹੋ ਗਏ ਮੰਡੀ ਦੇ ਆੜਤੀਏ ਬੈਠੇ ਨੇ ਉਰੇ। ਸਾਢੇ ਤਿੰਨ ਸਾਲ 'ਚ ਕੋਈ ਮੰਡੀ ਦਾ ਆੜਤੀਆ ਉੱਠ ਕੇ ਉਂਗਲੀ ਚੱਕ ਕੇ ਤੁਹਾਡੇ ਲੀਡਰ ਕੰਨੀ ਕਹਿ ਦੇਵੇ ਕਿਸੇ ਤੋਂ ਇੱਕ ਰੁਪਏ ਦੇ ਦਵਾਲ ਹੋਈ ਹੈ, ਇੱਕ ਰੁਪਏ ਦੇ ਕਾਣੀ ਕੌਡੀ ਦੇ ਵੀ। ਜੋ ਕਹੋ ਉਹ ਕਰਨ ਨੂੰ ਤਿਆਰ। ਅੱਠ ਅੱਠ ਰੁਪਏ ਬੋਰੀਆਂ ਦੇ ਖਾਧੇ ਨੇ ਇਹਨਾਂ ਨੇ ਪੁਰਾਣੀ ਸਰਕਾਰ 'ਚ, ਅੱਠ ਅੱਠ ਰੁਪਏ ਬੋਰੀਆਂ 'ਚੋਂ। ਕਿਉਂ ਬਾਪੂ, ਖਾਧੇ ਕਿ ਨਹੀਂ? ਫਿਰ ਦੱਸੋ, ਅੱਠ ਅੱਠ ਰੁਪਏ ਬੋਰੀਆਂ ਦੇ, ਐਵੇਂ ਨਹੀਂ ਜੇਲ੍ਹਾਂ ਕੱਟ ਕੇ ਆਏ। ਕੋਈ ਉਂਗਲੀ ਤਾਂ ਚੱਕੇ ਸਾਡੇ ਕੰਨੀ ਵੀ ਕਿਸੇ ਤੋਂ ਚਾਹ ਦੇ ਕੱਪ ਦੇ ਵੀ ਰਵਾਦਾਰ ਹੋਈਏ। ਸੋ ਇਮਾਨਦਾਰੀ ਨਾਲ ਸਰਕਾਰ ਕੰਮ ਕਰਦੀ ਹੈ। ਆ ਜਿਹੜੇ ਬੋਲਦੇ ਨੇ ਇਹਨਾਂ ਨੂੰ ਬੋਲੀ ਜਾਣ ਦਿਓ।
ਇਹਨਾਂ ਦੇ ਪੱਲੇ ਬੋਲਣ ਤੋਂ ਸਿਵਾ ਹੁਣ ਕਿਸੇ ਦਾ ਮੂੰਹ ਥੋੜ੍ਹਾ ਫੜ ਸਕਦੇ। ਕਹਿੰਦਾ ਮੈਂ ਗੁਟਕਾ ਸਾਹਿਬ ਤਖਤ ਸ੍ਰੀ ਦਮਦਮਾ ਸਾਹਿਬ ਕੰਨੀ ਨੂੰ ਹੱਥ ਕਰਕੇ ਕਹਿਣਾ ਕਿ ਆਮ ਆਦਮੀ ਕਹਿੰਦੇ ਨੇ ਕਿ ਅਸੀਂ ਚਾਰ ਮਹੀਨਿਆਂ 'ਚ ਖਤਮ ਕਰਾਂਗੇ, ਕਹਿੰਦਾ ਮੈਂ ਚਾਰ ਹਫ਼ਤਿਆਂ 'ਚ ਖਤਮ ਕਰਕੇ ਦਿਖਾਊਂ। ਚਾਰ ਹਫ਼ਤਿਆਂ ਦੇ ਅੰਦਰ ਉਹਨੇ ਨਸ਼ਾ ਤਾਂ ਕੀ ਖਤਮ ਕਰਨਾ ਸੀ। ਬੜੇ ਦੁੱਖ ਨਾਲ ਕਰਿਆ ਜੀ, ਬੜੇ ਦੁੱਖ ਨਾਲ ਕਿ ਚਾਰ ਹਫ਼ਤਿਆਂ ਦੇ ਅੰਦਰ ਕਦੇ ਉਹ ਹੰਕਾਰੀ ਰਾਜਾ ਆਪਣੇ ਮਹਿਲਾਂ ਤੋਂ ਬਾਹਰ ਵੀ ਨਹੀਂ ਨਿਕਲਿਆ, ਕਦੇ ਲੋਕਾਂ ਨੂੰ ਮਿਲਣ ਨਹੀਂ ਆਇਆ। ਹਜੇ ਕਾਂਗਰਸੀ ਪੁੱਛਦੇ ਨੇ ਕਿ ਸਾਨੂੰ ਵੋਟਾਂ ਪਾ ਦਿਓ, ਹਜੇ ਕਹਿੰਦੇ ਵੋਟਾਂ ਪਾ ਦਿਓ ਸਾਨੂੰ। ਕੀ ਕਰਦਾ ਰਿਹਾ ਬੈਠਾ ਉੱਥੇ? ਚੀਕੂ ਤੇ ਸੀਤਾਫਲ ਖਾਂਦਾ ਸੀ, ਬੱਚਾ ਬੱਚਾ ਜਾਣਦਾ। ਅਸੀਂ ਤਾਂ ਚੀਕੂ ਦਾ ਸੀਤਾਫਲ ਦਾ ਨਾਂ ਹੀ ਨਹੀਂ ਸੀ ਸੁਣਿਆ ਸੀ ਤਾਂ ਕਦੇ ਵੀ ਇਹ ਵੀ ਕਿਹੜਾ ਫਰੂਟ ਆ ਗਿਆ ਨਵਾਂ। ਇਹ ਲਾਂਚ ਕੀਤਾ ਇਹਨੇ ਨਵਾਂ ਫਰੂਟ ਸੀਤਾਫਲ। ਸਰਕਾਰ ਸੈਕਟਰੀਏਟ ਚੰਡੀਗੜ੍ਹ ਤੋਂ ਨਹੀਂ ਸੀ ਚੱਲਦੀ, ਨਾ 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 ਨਾ, ਸਰਕਾਰ ਸੈਕਟਰੀਏਟ ਤੋਂ ਨਹੀਂ ਸੀ ਚੱਲਦੀ, ਸਰਕਾਰ ਪਾਕਿਸਤਾਨ ਤੋਂ ਚੱਲਦੀ ਸੀ। ਪਾਕਿਸਤਾਨੀ ਮਿੱਤਰ ਅਰੂਸਾ ਆਲਮ ਸਰਕਾਰ ਚਲਾਇਆ ਕਰਦੀ ਸੀ ਜੀ। ਜਿੰਨੇ ਅਫਸਰਾਂ ਦੀਆਂ ਬਦਲੀਆਂ ਉਹ ਬੀਬੀ ਕਰਿਆ ਕਰਦੀ ਸੀ ਬੈਠ ਜੀਭ ਦੇ ਹੀ ਬੈਠੇ ਰਹੇ। ਕਿਉਂ? ਕਿਉਂਕਿ ਕੰਮ ਇਹ ਸਾਰਾ ਖਲਾਰਾ ਇਹਨਾਂ ਨੇ ਪਾਇਆ ਹੋਇਆ ਸੀਗਾ। ਉਹ ਕੀ ਕਹਿਣ ਲਈ ਆਉਂਦੇ, ਕੀ ਕਹਿੰਦੇ ਵੀ ਪੰਜਾਬ ਦਾ ਪਾਣੀ ਅਸੀਂ ਲੁਟਾਇਆ। ਜਿੱਦਣ ਤੁਹਾਡੀ ਸਰਕਾਰ ਬਣੀ ਸੀ ਆਮ ਆਦਮੀ ਪਾਰਟੀ ਦੀ, ਵੀਹ ਪਰਸੈਂਟ ਪਾਣੀ ਪੰਜਾਬ ਦਾ, ਨਹਿਰਾਂ ਦਾ ਪਾਣੀ, ਸਿਰਫ ਵੀਹ ਪਰਸੈਂਟ, ਧਿਆਨ ਨਾਲ ਸੁਣਿਓ, ਸਿਰਫ ਵੀਹ ਪਰਸੈਂਟ ਪਾਣੀ ਨਹਿਰਾਂ ਦਾ ਆਪਾਂ ਪੰਜਾਬ ਦਾ ਵਰਤਦੇ ਸੀ। ਅੱਸੀ ਪਰਸੈਂਟ ਪਾਣੀ ਸਾਡਾ ਰਾਜਸਥਾਨ, ਹਰਿਆਣਾ, ਉਧਰ ਨੂੰ ਆਪਣਾ ਪਾਕਿਸਤਾਨ ਕੰਨੀ ਨੂੰ ਲੰਘ ਜਾਂਦਾ ਸੀ। ਅਸਲੀ ਮੁੱਦੇ ਦੀ ਗੱਲ ਹੀ ਨਹੀਂ ਕਰਦੇ। ਅੱਜ ਨੱਬੇ ਪਰਸੈਂਟ ਘਰਾਂ ਦਾ ਬਿਜਲੀ ਦਾ ਬਿੱਲ ਮਾਫ ਕਰਤਾ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ। ਕਿਹੜੀ ਸਰਕਾਰ ਤੋਂ ਮਾਫ ਹੋਇਆ ਜੀ? ਗੱਲਾਂ ਮਾਰੀ ਗਏ। ਅੱਜ ਇਲਾਜ ਦੀ ਗੱਲ ਕਰਾਂ, ਜਦੋਂ ਮੈਂ ਜਿੱਤੇ ਹੀ ਜਿੱਤੇ ਹਾਂ ਦੋ ਹਜ਼ਾਰ ਬਾਈ 'ਚ, ਮੇਰੇ ਕੋਲ ਰੋਜ਼ ਮਾਈਆਂ, ਬਜ਼ੁਰਗ ਮਾਈਆਂ ਵਿਚਾਰੀਆਂ ਆਉਂਦੀਆਂ ਸੀ, ਪੁੱਤ ਸਾਨੂੰ ਆਹ ਦਵਾਈ ਲੈ ਦੇ, ਪੁੱਤ ਸਾਡਾ ਐਕਸਰੇ ਕਰਾ ਦੇ, ਪੁੱਤ ਸਾਡਾ ਆਹ ਫਲਾਣਾ ਟੈਸਟ ਕਰਾ ਦੇ। ਰੋਜ਼ ਨਿੱਤ ਅੱਠ ਦਸ ਵਿਚਾਰੀਆਂ ਆਉਂਦੀਆਂ ਸੀ ਔਰ ਮੈਂ ਕਿਤੋਂ ਨਾ ਕਿਤੋਂ ਇੰਤਜ਼ਾਮ ਕਰਕੇ ਉਹਨਾਂ ਨੂੰ ਕਦੇ ਦਵਾਈ ਲੈ ਦੇਣੀ, ਚਲੋ ਕਿਸੇ ਨੂੰ ਕਹਿ ਦੇਣਾ ਭਰਾਵਾ ਤੂੰ ਲੈ ਦੇ। ਐਂ ਕੰਮ ਆਪਾਂ ਵਾਅਦਾ ਕੀਤਾ ਸੀ ਕਿ ਇਲਾਜ ਹੈ ਜਿਹੜਾ ਇਲਾਜ ਉਹ ਦਿਆਂਗੇ। ਭਾਈ ਸਾਹਿਬ, ਅੱਜ ਪੂਰੇ ਪੰਜਾਬ ਦੇ ਕਿਸੇ ਸਿਵਲ ਹਸਪਤਾਲ 'ਚ ਚਲੇ ਜਾਓ, ਕਿਸੇ ਵੀ ਸਿਵਲ ਹਸਪਤਾਲ 'ਚ, ਇੰਨੀ ਗੱਲ ਕਹਿਣੀ ਸੌਖੀ ਨਹੀਂ ਹੁੰਦੀ। ਅੱਜ ਪੰਜਾਬ ਦੇ ਕਿਸੇ ਸਿਵਲ ਹਸਪਤਾਲ 'ਚ ਚਲੇ ਜਾਓ, ਅੱਠ ਸੌ ਬਾਹਠ ਮੁਹੱਲਾ ਕਲੀਨਿਕ ਬਣਾਏ ਨੇ ਪੰਜਾਬ। ਨਿਗਾਹ ਮਾਰੋਗੇ ਤਾਂ ਤੁਸੀਂ ਧਿਆਨ ਦਿਓਗੇ ਕਿ ਆਪਣੇ ਖੱਬੇ ਸੱਜੇ ਕੋਈ ਨਾ ਕੋਈ ਰਿਸ਼ਤੇਦਾਰੀ ਚੋਂ, ਕੋਈ ਨਾ ਕੋਈ ਰਿਸ਼ਤੇਦਾਰੀ ਚੋਂ ਕੋਈ ਬੱਚਾ, ਕੋਈ ਇਨਸਾਨ ਇਸ ਦਲਦਲ ਦੇ ਵਿੱਚ ਫਸਿਆ ਹੋਇਆ ਹੋਊਗਾ, ਚਾਹੇ ਕੋਈ ਇੱਕ ਅੱਧਾ ਹੀ ਹੋਵੇ। ਜੇ ਕੋਈ ਇਸ ਦਲਦਲ ਦੇ ਵਿੱਚ ਫਸ ਗਿਆ ਫਿਰ ਉਹ ਆਪਣੀ ਜਵਾਨੀ ਤਾਂ ਖਰਾਬ ਕਰਦਾ ਹੀ ਕਰਦਾ, ਉਹ ਆਪਣਾ ਟੱਬਰ ਵੀ ਰੋਲ ਦਿੰਦਾ, ਆਪਣਾ ਪਰਿਵਾਰ ਸਾਰਾ ਬਰਬਾਦ ਕਰ ਦਿੰਦਾ, ਆਪਣੇ ਮਾਂ ਪਿਓ ਦਾ ਲਹੂ ਪੀਂਦਾ। ਬਹੁਤ ਸਾਰੇ ਡਿਸਪਿਊਟ ਡੇਲੀ ਮੈਟਰੀਮੋਨੀਅਲ ਦੇ ਸਾਡੇ ਕੋਲ ਆਉਂਦੇ ਨੇ, ਬੱਚੀਆਂ ਦੀਆਂ ਜ਼ਿੰਦਗੀਆਂ ਖਰਾਬ ਹੋ ਜਾਂਦੀਆਂ ਨੇ। ਵਿਆਹ ਤੋਂ ਬਾਅਦ ਪਤਾ ਲੱਗਦਾ ਕਿ ਮੁੰਡਾ ਫਲਾਣਾ ਨਸ਼ਾ ਕਰਦਾ ਸੀ। ਬੜੀਆਂ ਸਮੱਸਿਆਵਾਂ। ਨਸ਼ਾ ਆਇਆ ਕਿੱਥੋਂ? ਵੱਡਾ ਸਵਾਲ ਹੈ, ਨਸ਼ਾ ਆਇਆ ਕਿੱਥੋਂ? ਅੱਜ ਤੋਂ ਅਠਾਰਾਂ ਸਾਲ ਪਿੱਛੇ ਜਾਣਾ ਪਊਗਾ ਤੁਹਾਨੂੰ ਜੇ ਗੱਲ ਸਮਝਣੀ ਹੈ। ਜੇ ਤਾਂ ਸਮਝਣੀ ਹੈ ਤਾਂ ਅਠਾਰਾਂ ਸਾਲ ਆਪਣੇ ਦਿਲ ਨੂੰ, ਦਿਮਾਗ ਨੂੰ, ਆਪਣੇ ਸੁਰਤ ਨੂੰ ਪਿੱਛੇ ਲੈ ਕੇ ਚੱਲੋ। ਦੋ ਹਜ਼ਾਰ ਸੱਤ ਦੇ ਵਿੱਚ ਦੇਖੋ, ਗਾਣਾ ਆਇਆ ਸੀ ਕਿ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਤਾਂ ਸ਼ਰੇਆਮ ਵਿਕਦਾ। ਆਇਆ ਸੀ ਨਾ ਗਾਣਾ? ਅਸੀਂ ਤਾਂ ਨਹੀਂ ਸੀ ਉਹ ਗਾਣਾ ਬਣਾਇਆ, ਆਪਾਂ ਤਾਂ ਸਰਕਾਰ 'ਚ ਵੀ ਨਹੀਂ ਸੀਗੇ ਉਦੋਂ, ਪਰ ਫੇਰ ਵੀ ਗਾਣਾ ਬਣਿਆ। ਕਿਉਂ? ਕਿਹਨੇ ਬਣਾਇਆ, ਕਿਹਨੇ ਲਿਖਿਆ, ਕਿਉਂ ਉਹ ਸੋਚ ਉਤਪੰਨ ਹੋਈ? ਇਹਦੇ ਲਈ ਤੁਹਾਨੂੰ ਅਠਾਰਾਂ ਸਾਲ ਪਿੱਛੇ ਜਾਣਾ ਪਊਗਾ। ਜੇ ਅਠਾਰਾਂ ਸਾਲ ਪਿੱਛੇ ਲਿਆਓਗੇ ਤਾਂ ਤੁਹਾਨੂੰ ਪਤਾ ਲੱਗੂ ਕਿ ਦੋ ਹਜ਼ਾਰ ਸੱਤ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਆਈ ਸੀ ਭਾਜਪਾ ਵਾਲਿਆਂ ਦੇ ਨਾਲ। ਇਹ ਨੌ ਮਾਸ ਦਾ ਰਿਸ਼ਤਾ ਦੱਸਦੇ ਸੀ ਆਪਣਾ ਵੀ ਸਾਡਾ ਨੌ ਮਾਸ ਦਾ ਰਿਸ਼ਤਾ ਹੈ। ਇਹ ਤਾਂ ਗੱਲ ਸਮਝਣੀ ਪਊਗੀ। ਸਿੱਧੀ ਕਮਾਈ ਤੋਂ ਦੱਸੋ ਜੀ, ਆ ਸਾਰੇ ਬੈਠੇ ਆਪਾਂ ਜ਼ਿਮੀਂਦਾਰ ਭਰਾ ਵੀ ਬੈਠੇ ਆ, ਆਪਾਂ ਸਾਰੇ ਭਾਈਚਾਰੇ ਚੋਂ ਲੋਕ ਇਕੱਠੇ ਹੋਏ ਬੈਠੇ ਆ। ਮੈਨੂੰ ਦੱਸੋ ਕਿਹੜਾ ਬੰਦਾ ਇੱਕ ਕਿੱਲਾ ਜ਼ਮੀਨ ਖਰੀਦ ਕੇ ਦਿਖਾਓ ਅੱਜ ਦੇ ਯੁੱਗ 'ਚ, ਜੋ ਕਹੋ ਮੈਂ ਕਰਨ ਨੂੰ ਤਿਆਰ ਹਾਂ। ਪੂਰੇ ਘਰ ਦੀਆਂ ਕਿਸ਼ਤਾਂ, ਕਾਰਾਂ ਦੀਆਂ ਕਿਸ਼ਤਾਂ, ਇੰਸ਼ੋਰੈਂਸਾਂ ਦੀਆਂ ਕਿਸ਼ਤਾਂ ਨਹੀਂ ਨਿਕਲਦੀਆਂ, ਤੇ ਕਿਹੜਾ ਹੋਟਲ ਬਣਾ ਦੂਗਾ, ਕਿਹੜਾ ਬੱਸਾਂ ਦੂਗਾ? ਫਿਰ ਪੈਸਾ ਕਿੱਥੋਂ ਆਇਆ? ਕਿਸੇ ਨੇ ਪੁੱਛਿਆ ਇਹਨਾਂ ਨੂੰ? ਪੈਸਾ ਬੱਚਿਆਂ ਦੇ ਖੂਨ ਚੋਂ ਆਇਆ, ਖੂਨ ਚੋਂ, ਸਰਿੰਜਾਂ ਚੋਂ ਆਇਆ ਪੈਸਾ। ਜਿਹੜੀਆਂ ਨਸ਼ੇ 'ਚ ਨਸ਼ੇ ਦੀਆਂ ਨਸ਼ਾਂ 'ਚ ਸਰਿੰਜਾਂ ਸੀਗੀਆਂ, ਉਹਦੇ ਤੋਂ ਰੁਪਈਆ ਆਇਆ ਜੀ। ਇਹ ਕੋਈ ਨਹੀਂ, ਉਹ ਬੈਠਾ ਅਕਾਲ ਪੁਰਖ ਨੀਲੀ ਛਤਰੀ ਵਾਲਾ ਕਰੂ ਹਿਸਾਬ, ਚਿੰਤਾ ਨਾ ਕਰੋ, ਉਹ ਕਰੂ ਹਿਸਾਬ। ਅੱਜ ਟੱਕਰਾਂ ਮਾਰਦੇ ਫਿਰਦੇ ਨੇ, ਅੱਜ ਕਹਿੰਦੇ ਸਾਨੂੰ ਕੋਈ ਵਿਆਹਾਂ ਤੇ ਬੁਲਾ ਲਓ, ਭੋਗਾਂ ਤੇ ਬੁਲਾ ਲਓ, ਅੱਜ ਕੋਈ ਝੱਲਦਾ ਨਹੀਂ। ਹੁਣ ਤਾਂ ਲੋਕ ਇਹ ਕਹਿੰਦੇ ਨੇ ਸਾਡੇ ਪਿੰਡ ਨਾ ਆਓ, ਸਾਡੇ ਸ਼ਹਿਰ 'ਚ ਨਾ ਆਓ, ਜੇ ਤੁਸੀਂ ਸਾਡੇ ਪਿੰਡ ਸ਼ਹਿਰ 'ਚ ਆਉਂਦੇ ਹੋ ਸਾਨੂੰ ਸ਼ਰਮ ਆਉਂਦੀ ਹੈ ਵੀ ਅਸੀਂ ਤੁਹਾਡੇ ਨਾਲ ਤਾਲੁਕਾਤ ਰੱਖਦੇ ਹਾਂ। ਲੋਕ ਇਹ ਕਹਿੰਦੇ ਨੇ। ਸੀਗਾ ਕੋਈ ਜ਼ਮਾਨਾ ਜਦੋਂ ਅਕਾਲੀ ਦਲ 'ਚ ਸੰਤ ਫਤਿਹ ਸਿੰਘ ਜੀ ਵਰਗੇ ਲੋਕ ਹੁੰਦੇ ਸੀ, ਜਦੋਂ ਕਿਸੇ ਦੇ ਘਰਾਂ 'ਚ ਸੰਤ ਫਤਿਹ ਸਿੰਘ ਜੀ ਵਰਗੇ ਲੋਕ ਜਾਂਦੇ ਹੁੰਦੇ ਸੀ, ਸਾਰਾ ਪਿੰਡ ਇਹ ਕਹਿੰਦਾ ਸੀ ਅਕਾਲੀਆਂ ਦਾ ਲੀਡਰ ਨਹੀਂ ਆਇਆ, ਕੋਈ ਸੰਤ ਆਇਆ। ਉਹ ਵੀ ਜ਼ਮਾਨਾ ਦੇਖਿਆ ਇਸ ਦੌਰ ਨੇ।
ਆ ਪਰਿਵਾਰ ਦੇ ਲੜ ਲਾਤੀ ਇੱਕ ਪਾਰਟੀ, ਧ੍ਰਿਤਰਾਸ਼ਟਰ ਅੰਨ੍ਹਾ ਹੋ ਗਿਆ ਮਹੱਤਵ ਆਕਾਂਕਸ਼ਾ 'ਚ ਤੇ ਆਪਣੇ ਪੁੱਤ ਨੂੰ ਤਾਜਪੋਸ਼ੀ ਦੇਣ ਦੇ ਚੱਕਰ 'ਚ ਪੂਰਾ ਪੰਜਾਬ ਉਜਾੜਤਾ। ਦੇਖੋ ਤਾਂ ਸਹੀ ਤੁਸੀਂ ਕੀਤਾ ਕੀ ਆ ਹਾਲ ਪੰਜਾਬ ਦਾ। ਸੱਤ ਤੋਂ ਲੈ ਕੇ ਸਤਾਰਾਂ ਤੱਕ ਦਸ ਸਾਲ ਪੰਜਾਬ ਨੇ ਇਹਦੇ ਦੁਸ਼ਟ ਪਰਿਣਾਮ ਝੱਲੇ। ਚਲੋ ਸਤਾਰਾਂ ਚ ਲੋਕਾਂ ਨੂੰ ਇਹ ਲੱਗਿਆ ਵੀ ਕੋਈ ਬਦਲਾਅ ਕਰ ਦਈਏ ਯਾਰ, ਦੇਖੀਏ ਕੋਈ ਫਰਕ ਪਾਈਏ। ਮੈਂ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਕਿਹਾ ਸੀ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਇਸ ਫਿਜ਼ਾ 'ਚ ਬਾਬੇ ਨਾਨਕ ਦੀ ਬਾਣੀ ਹੈ, ਤੇ ਜੇ ਹੁਣ ਕੋਈ ਬਾਬੇ ਨਾਨਕ ਦੀ ਬਾਣੀ ਦੀ ਸਹੁੰ ਖਾ ਕੇ ਮੁੱਕਰ ਜਾਵੇ, ਉਹਦਾ ਕੀ ਕਰੀਏ ਜੀ? ਉਹਦਾ ਦੱਸੋ ਕੀ ਕਰੀਏ? ਦੂਸਰਾ ਦੂਸਰਾ ਤੁਹਾਡੇ ਪਿੰਡ ਦੇ ਵਿੱਚ ਜਿਹੜਾ ਟੋਭਾ, ਪਿੰਡ ਦਾ ਟੋਭਾ ਜਿਹਨੂੰ ਛੱਪੜ ਕਹਿੰਦੇ ਆਪਾਂ, ਹੁਣ ਤੋਂ ਇੱਕ ਹਫ਼ਤੇ ਦੇ ਵਿੱਚ ਵਿੱਚ, ਸਿਰਫ ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਡੇ ਪਿੰਡ ਦੇ ਛੱਪੜ ਦਾ ਜਿੰਨਾ ਪਾਣੀ ਹੋਊਗਾ, ਇਹ ਪਾਣੀ ਬਾਹਰ ਕਢਵਾ ਕੇ, ਇਹਦੀ ਗਾਰ ਚੰਗੀ ਤਰ੍ਹਾਂ ਸਾਫ਼ ਕਰਵਾ ਕੇ, ਇਹ ਜਿਹੜੇ ਤੁਹਾਡੇ ਪਿੰਡ ਦਾ ਛੱਪੜ ਹੋਊਗਾ, ਇਹਨੂੰ ਇੱਕ ਨੰਬਰ ਦਾ ਸਾਫ਼ ਸੁਥਰਾ ਮੈਂ ਬਣਾ ਕੇ ਦਊਂਗਾ। ਮੈਂ ਤੁਹਾਡੇ ਨਾਲ ਵਾਅਦਾ ਕਰਦਾ। ਲਓ ਜੀ, ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੀ ਫਤਿਹ ਦੀ ਸਾਂਝ ਪਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਇਸ਼ਨਪੁਰ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਕੋਈ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਾ ਤਾਂ ਦਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਜ਼ਮਾਨਤ ਦੇਣ ਤੋਂ ਵੀ ਰੋਕਾਂਗੇ। ਅਸੀਂ ਸਾਰਾ ਪਿੰਡ ਇਸ਼ਨਪੁਰ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਜੋ ਬੋਲੇ ਸੋ ਨਿਹਾਲ।